ਇੱਕ ਪੰਡਤ ਨੇ ਦੇ ਘਰੇ ਚਾਰ ਨੂੰਹਾਂ ਤੀ। ਉਹਨਾਂ ਟਾਈਮਾਂ ਦੇ ਵਿੱਚ, ਹੁਣ ਤਾਂ ਚਰਖਾ ਕਿਸੇ ਦੇ ਘਰ ਹੀ ਹੋਊਗਾ, ਜੇ ਹੋਊਗਾ ਵੀ ਨੀਰੇ ਵਾਲੇ ਸਿੱਟਿਆ ਪਿਆ ਹੋਊ, ਕੱਤਣਾ ਤਾਂ ਹੁਣ ਖਤਮ ਆ। ਉਦੋਂ ਚਰਖੇ ਕੱਤਦੀਆਂ ਬੁੜੀਆਂ, ਚਰਖੇ ਕੱਤ ਕੇ ਸੂਤ ਵੇਚਣਾ ਬਾਜ਼ਾਰ ਦੇ ਵਿੱਚ। ਉਹਦੇ ਚਾਰ ਨੂੰਹਾਂ ਤੀ, ਚਾਰੇ ਨੂੰਹਾਂ ਚਰਖਾ ਕੱਤਿਆ ਕਰਨ। ਜਦੋਂ ਖਾਸਾ ਸੂਤ ਹੋ ਜਾ ਕਰੇ, ਉਹ ਫਿਰ ਬਾਜ਼ਾਰ 'ਚ ਵੇਚਿਆ ਕਰੇ। ਉਹਨਾਂ ਨੂੰ ਐਂ ਹੋਇਆ ਕਰੇ ਵੀ ਆਪਣੇ ਵਾਸਤੇ ਕੋਈ ਖਾਣ ਚੀਜ਼ ਲੈ ਕੇ ਆਊਗੀ ਵੀ ਆਪਾਂ ਸੂਤ ਕੱਤਿਆ। ਪਰ ਉਹ ਬਹੁਤ ਸੂਮਣੀ ਤੀ, ਉਹਨਾਂ ਨੂੰ ਕੁਛ ਨਾ ਦਿਆ ਕਰੇ, ਪੈਸੇ ਜੇਬ 'ਚ ਪਾ ਲਿਆ ਕਰੇ। ਉਹਨਾਂ ਨੇ ਸੋਚਿਆ, ਕਹਿੰਦੇ ਕੱਤਦੇ ਆਪੀਆਂ ਮੁੱਠਾ ਮਾਰਦੇ ਆ ਵੀ ਇਹ ਬੁੜੀ ਨੇ ਕਿਤੇ ਆਪਾਂ ਨੂੰ ਕੋਈ ਖਾਣ ਚੀਜ਼ ਤਾਂ ਲਿਆਂਦੀ ਨਹੀਂ। ਉਹ ਭਾਈ ਆਪ ਵੀ ਦੀ ਰੋਜ਼ ਗੱਲਾਂ ਕਰਿਆ ਕਰਨ। ਇੱਕ ਉਹਨਾਂ ਨੂੰ ਕ ਇਹ ਪਿੱਪਲ ਪੂਜਦੀ ਤੀ, ਪਿੱਪਲ 'ਚ ਰੋਜ਼ ਪਾਣੀ ਪਾਉਂਦੀ ਹੁੰਦੀ ਜਾ ਕੇ। ਕਹਿੰਦੀ ਪਿੱਪਲ 'ਚ ਤਾਂ ਪਾਣੀ ਪਾਈ ਜਾਂਦੀ ਹੈ, ਪਰ ਆਪਾਂ ਸੂਤ ਕੱਤਦੇ ਹਾਂ, ਆਪਾਂ ਨੂੰ ਕਿਤੇ ਨਹੀਂ ਇਹਨੇ ਕੋਈ ਖਾਣ ਚੀਜ਼ ਲਿਆਂਦੀ ਵੀ ਲੈ ਭਾਈ ਤੁਸੀਂ ਸੂਤ ਕੱਤਿਆ, ਖਾ ਲਓ। ਉਹ ਇੱਕ ਕਹਿਣ ਲੱਗੀ, ਆਪਾਂ ਕੋਈ ਵਿਉਂਤ ਬਣਾਓ। ਉਹ ਕਹਿੰਦੀਆਂ ਕੀ? ਅਖੇ ਐਂ ਕਰੋ, ਇਹ ਪਿੱਪਲ ਪੂਜਣ ਜਾਂਦੀ ਹੈ ਕਿ ਹਾਂ, ਇੱਕ ਜਾਣੀ ਪਿੱਪਲ 'ਤੇ ਚੜ੍ਹ ਕੇ ਬਹਿ ਜਾਓ ਪਹਿਲਾਂ ਲੁਕ ਕੇ। ਉਹ ਕਹਿੰਦੀ, ਤਿੰਨ ਜਾਣੀਆਂ ਕਹਿੰਦੀਆਂ ਸਾਨੂੰ ਤਾਂ ਦਰੱਖਤ 'ਤੇ ਚੜ੍ਹਨਾ ਨਹੀਂ ਆਉਂਦਾ, ਚੜ੍ਹਾਂਗੇ ਕਿਵੇਂ? ਇੱਕ ਕਹਿੰਦੀ ਮੈਂ ਚੜ੍ਹੂੰਗੀ, ਮੈਂ ਚੜ੍ਹਨ ਜਾਣਦੀ ਹਾਂ, ਮੈਂ ਨਿੱਕੀ ਹੁੰਦੀ ਨਾ, ਮੈਂ ਸਾਡੇ ਵਿਹੜੇ ਦੇ ਵਿੱਚ ਕਹਿੰਦੀ ਇੱਕ ਨਿੰਮ ਤੀ, ਮੈਂ ਚੜ੍ਹ ਜਾਂਦੀ ਹੁੰਦੀ। ਕਹਿੰਦੀ ਦੇਖ ਲਾ। ਉਹ ਭਾਈ ਪਹਿਲਾਂ ਹੀ ਆ ਕੇ ਪਿੱਪਲ 'ਤੇ ਚੜ੍ਹ ਗਈ, ਪਿੱਪਲ ਸੰਘਣਾ ਤੀ, ਤਹਾਂ ਬਹਿ ਗਈ ਲੁਕ ਕੇ। ਬੁੜੀ ਆਈ, ਜਦੋਂ ਪਾਇਆ ਗਲਾਸ ਲੱਸੀ ਦਾ, ਮੱਥਾ ਟੇਕਿਆ ਪਿੱਪਲ ਨੂੰ, ਉੱਤੋਂ ਬੋਲੀ ਉਹ। ਉਹ ਕਹਿੰਦਾ ਮਾਈ ਤੇ ਇੱਥੇ ਤਾਂ ਤੂੰ ਪਾਣੀ ਪਾਉਣ ਆਇਆ, ਸਰਾਧ ਤਾਂ ਖਵਾਇਆ ਨਹੀਂ, ਸਰਾਧ ਆ ਗਏ ਤੀ ਦਿਨ ਸਰਾਧਾਂ ਦੇ। ਉਹਨਾਂ ਨੂੰ ਵੀ ਐਂ ਤੀ ਵੀ ਸਰਾਧ ਵੇਲੇ ਖੀਰ ਬਣਾਊਗੀ, ਬੁੜੀ ਨੇ ਤਾਂ ਖੀਰ ਬਣਾਈ ਨਾ। ਅਤੇ ਸਰਾਧ ਦੋ ਲੰਘ ਗਏ, ਕੁਛ ਨਾ ਕਰਿਆ। ਉਹ ਕਹਿਣ ਲੱਗੀ ਇਹ ਨਹੀਂ ਖੀਰ ਬਣਾਉਂਦੀ, ਨਹੀਂ ਆਪਾਂ ਖੀਰ ਹੀ ਖਾ ਲਿਆ ਕਰਦੀਆਂ। ਉਹ ਉੱਪਰ ਚੜ੍ਹ ਕੇ ਬਹਿ ਗਈ। ਕਹਿੰਦੇ ਮਾਈ ਤਾਂ ਸਰਾਧ ਨਹੀਂ ਮਨਾਇਆ, ਮੈਂ ਸਰਾਧਾਂ ਵਾਲਾ ਮਾਰ ਦੂੰ, ਘਰ ਉਜਾੜ ਦੂੰ, ਇਹ ਦੇਖ ਲਾ। ਬੁੜੀ ਨੇ ਆਸੇ ਪਾਸੇ ਝਾਕਿਆ ਵੀ ਹੈਂ ਆਵਾਜ਼ ਆਉਂਦੀ ਹੈ, ਦਿਸਦਾ ਕੁਛ ਨਹੀਂ। ਤਾਂ ਝਾਕੀ, ਉਹ ਪਿੱਪਲ ਦੇ ਸੰਘਣਾ ਦੀ ਉੱਪਰ ਚੜ੍ਹੀ ਬੈਠੀ ਸੀ। ਡਰ ਗਈ ਪੰਡਤਨੀ ਵੀ ਵਾਕਈ ਸਰਾਧ ਵਾਲਾ ਬੋਲਦਾ। ਕਹਿੰਦਾ ਜੇ ਅੱਜ ਤੋਂ ਸਰਾਧ ਨਾ ਖਵਾਏ ਨਾ, ਦੇਖ ਲੈ ਤੇਰਾ ਕੁਛ ਨਹੀਂ ਛੱਡਣਾ ਮੈਂ। ਉਹ ਕਹਿੰਦੀ ਬਾਬਾ ਮੈਂ ਅੱਜ ਜਾਣ ਸਾਰ ਹੀ ਸਰਾਧ ਤੇਰਾ ਖਵਾਊਂਗੀ।
ਬਈ ਘਰ ਨੂੰ ਬੁੜੀ ਆ ਗਈ, ਮਗਰੋਂ ਨੂੰਹ ਉਤਰੀ, ਨੂੰਹ ਦੂਜੀ ਵੀ ਘਰੇ ਆ ਗਈ, ਆਉਂਦਿਆਂ ਨੂੰ ਚਰਖਾ ਕੱਤੀ ਜਾਵੇ। ਕਹਿੰਦੀ ਲੈ ਕੁੜੀ ਉਹ ਗੱਲ ਸੁਣੋ ਕਿ ਹਾਂ। ਕਹਿੰਦੀ ਹੁਣ ਆਪਾਂ ਦੋ ਸਰਾਧ ਤਾਂ ਲੰਘ ਗਏ, ਪੰਦਰਾਂ ਆਉਂਦੇ ਨੇ। ਕਹਿੰਦੀ ਮੈਂ ਸਰਾਧ ਖਵਾਉਂਗੀ, ਮੈਂ ਤਾਂ ਜਾਂਦੀ ਹਾਂ ਬਾਜ਼ਾਰ। ਅੱਛਾ, ਮੈਂ ਉੱਥੋਂ ਲਿਆਉਣੀ ਆ ਲੱਡੂ ਪੇੜੇ, ਤੇ ਤੁਸੀਂ ਨਾ ਖੀਰ ਰਿੰਨ ਲਓ। ਕਹਿੰਦੇ ਚੰਗਾ ਬੇਬੇ। ਉਹ ਕਹਿੰਦੀ ਵੀ ਆਹ ਤਾਂ ਕੰਮ ਲੋਟ ਆ ਗਿਆ ਆਪਣਾ, ਹੁਣ ਇਹ ਦੋ ਸਰਾਧ ਹੀ ਲੰਘੇ ਨੇ, ਪੰਦਰਾਂ ਸਰਾਧ ਨੇ, ਰੋਜ਼ ਖੀਰ ਬਣਾਇਆ ਕਰੂ, ਖਾਇਆ ਕਰਾਂਗੇ ਡੱਕ ਕੇ, ਹੁਣ ਤਾਂ ਇਹ ਲੋਟ ਨਹੀਂ ਤੀ ਆਉਂਦੀ। ਉਹ ਕਹਿੰਦੇ ਬੇਬੇ ਸਰਾਧਾਂ ਨੂੰ ਕੀ ਆ, ਚੱਲ। ਕਹਿੰਦੀ ਨਾ ਨਾ ਭਾਈ, ਬਾਬੇ ਸਰਾਧਾਂ ਵਾਲਾ ਆਪ ਬੋਲਿਆ ਜੀ ਪਿੱਪਲ 'ਚ। ਹਾਂ, ਕਹਿੰਦਾ ਵੀ ਜੇ ਨਾ ਖਵਾਇਆ ਥੋੜਾ ਮੈਂ ਕੱਖ ਨਹੀਂ ਛੱਡਣਾ, ਆਪਣਾ ਨੁਕਸਾਨ ਹੋ ਜੂ, ਆਪਾਂ ਮੌਜਾਂ ਕਰਦੇ ਹਾਂ। ਕਹਿੰਦੇ ਅੱਛਾ ਬੇਬੇ ਬੋਲਿਆ ਤੀ? ਕਹਿੰਦੀ ਹੋਰ ਬੋਲਿਆ। ਕਹਿੰਦੀ ਕਿਸੇ ਬੰਦੇ ਨਾਲ ਤੈਨੂੰ ਟੀਚਰ ਕਰਤੀ ਹੋਵੇ। ਕਹਿੰਦੀ ਨਾ ਨਾ, ਮੈਂ ਚਾਰ ਚੁਫੇਰੇ ਦੇਖਿਆ, ਆਵਾਜ਼ ਪਿੱਪਲ 'ਚੋਂ ਆਉਂਦੀ ਤੀ। ਕਹਿੰਦੀ ਫੇਰ ਬੇਬੇ ਪੱਕੀ ਗੱਲ ਹੈ। ਬਈ ਆਪ ਵੀ ਦੀ ਉਹ ਮੁਸ਼ਕਲ ਹੱਸਣ ਵੀ ਪੰਡਤ ਨਹੀਂ ਅੱਜ ਲੋਟ ਆਈ ਐ, ਹੁਣ ਤੱਕ ਤਾਂ ਸਾਨੂੰ ਤੂੰ ਦਵੈਲੀ ਫਿਰੀ ਐ। ਭਾਈ ਉਹਨਾਂ ਨੇ ਖੀਰ ਬਣਾ ਲਈ ਵਧੀਆ ਪਾ ਕੇ ਦੁੱਧ ਦਾ ਮਿੱਠਾ ਮੁੱਠਾ ਪਾ ਕੇ, ਬੁੜੀ ਲਿਆਈ ਲੱਡੂ ਲੁੱਡੂ ਤੇ ਲੱਗ ਗਈ ਸਰਾਧ ਖਵਾਉਣ। ਪੰਡਤ ਨੂੰ ਸੱਦ ਲਿਆ, ਖਰਾਦ ਸਰਾਧ ਖਵਾਏ ਤੇ ਉਹਨੂੰ ਕਹਿੰਦੀ ਬਾਬਾ ਮੈਂ ਦੋ ਸਰਾਧ ਲੰਘ ਗਏ, ਮੈਂ ਸਾਰੇ ਸਰਾਧ ਖਵਾਉਣੇ ਨੇ ਪੰਦਰਾਂ ਦੇ ਪੰਦਰਾਂ, ਮੈਨੂੰ ਬਾਬੇ ਨੇ ਬੋਲ ਕੇ ਦੱਸਿਆ। ਪੰਡਤ ਕਹਿੰਦਾ ਅੱਛਾ ਕਮਾਲ ਦੀ ਗੱਲ ਹੈ। ਕਹਿੰਦੀ ਹੋਰ ਬਾਬਾ ਮੈਂ ਤਾਂ ਪਿੱਪਲ ਪੂਜਦੀ ਹਾਂ, ਮੈਨੂੰ ਤਾਂ ਪਿੱਪਲ 'ਚੋਂ ਆਵਾਜ਼ਾਂ ਆਈਆਂ ਵੀ ਸਰਾਧ ਤਾਂ ਖਵਾਉਂਦੀ ਨਹੀਂ, ਪਿੱਪਲ ਨੂੰ ਪੂਜੀ ਜਾਨੀ ਹੈ। ਕਹਿੰਦਾ ਅੱਛਾ ਕਿ ਹਾਂ। ਬਾਈ ਸਰਾਧ ਬਣਾ ਦਿਆ ਕਰੇ, ਉਹ ਡੱਕ ਲਿਆ ਕਰਨ ਖੀਰ ਨਾਲ। ਕਹਿਣ ਲੱਗੀਆਂ ਹੁਣ ਲੋਟ ਆਇਆ, ਮਰ ਗਈਆਂ ਚਰਖੇ ਕੱਤਦੀਆਂ, ਇਹਦਾ ਡੱਕਾ ਨਹੀਂ ਕਿਤੇ ਕੋਈ ਆਪਾਂ ਨੂੰ ਦਿੱਤਾ ਸੀ ਖਾਣ ਨੂੰ, ਕੁਛ ਲਿਆਂਦਾ ਹੀ ਨਹੀਂ ਤੀ। ਤੇ ਕਹਿੰਦੇ ਹੁਣ ਬਾਜ਼ਾਰੋਂ ਭੱਜ ਕੇ ਚੀਜ਼ ਲਿਆਉਂਦੀ ਹੈ। ਭਾਈ ਰੋ ਆਏ ਸਰਾ ਪੰਦਰਾਂ ਸਰਾਧ ਖਵਾਏ ਉਹਨੇ, ਵਧੀਆ ਉਹਨਾਂ ਨੇ ਖੀਰ ਕੜਾਹ ਖਾਧਾ। ਉਹ ਆਪ ਵੀ ਦੀ ਬੁੜੀ ਹੋਇਆ ਨਾ ਕਰੇ, ਕਹਿੰਦੀਆਂ ਵਧੀਆ ਰਿਹਾ, ਤੂੰ ਚੰਗੀ ਰਹੀ, ਆਹ ਜਿਹੜਾ ਕੰਮ ਕਰ ਲਿਆ। ਕਹਿੰਦੀ ਇਹ ਤਾਂ ਨਹੀਂ ਆਪਾਂ ਨੂੰ ਕਿੱਥੇ ਦਵਾਲਤੀ, ਇਹ ਆਹ ਤਾਂ ਵਧੀਆ ਬਣ ਗਿਆ ਕੰਮ। ਬਈ ਪੰਡਤ ਨੇ ਕਿਹਾ ਕਰੇ ਬਾਬੇ ਨੇ ਬੋਲ ਕੇ ਸਰਾਧ ਮੰਗੇ ਨੇ ਕੀ ਤਾਂ ਹਾਂ ਇੱਕ ਹੀ ਬਾਬਾ ਖੁਸ਼ ਹੈ ਪੂਰਾ। ਤੇ ਨੂੰਹਾਂ ਨੂੰ ਕਿਹਾ ਕਰੇ ਕਿਉਂ ਭਾਈ ਖੁਸ਼ ਹੋਊ? ਕਹਿੰਦੀ ਬੇਬੇ ਖੁਸ਼ ਤਾਂ ਹੋਊਗਾ, ਜਦੋਂ ਤੇ ਮੂੰਹੋਂ ਮੰਗ ਕੇ ਸਰਾਧ ਕਰਾਏ ਨੇ ਫਿਰ ਤਾਂ ਉਹ ਖੁਸ਼ੀ ਆ, ਹੁਣ ਆਪਣੇ ਸਰਾਧ ਮਨਜ਼ੂਰ ਕਰ ਲਏ ਬਾਬੇ ਨੇ।
ਤੇ ਪੰਡਤਨੀ ਸਰਾਧ ਖਵਾ ਦਿਆ ਕਰੇ। ਉਹ ਰੋਜ਼ ਕੱਤੀ ਜਾਇਆ ਕਰਨ ਚਰਖੇ ਕੱਤ। ਇੱਕ ਦਿਨ ਉਹਨਾਂ ਨੇ ਰਾਏ ਬਣਾਈ, ਕਹਿਣ ਲੱਗੀਆਂ ਵੀ ਹੁਣ ਆਪਾਂ ਐਂ ਕਰੋ, ਬੇਬੇ ਨੂੰ ਕਹੋ ਵੀ ਹੁਣ ਖੀਰ ਤੋਂ ਤਾਂ ਜਮਾਂ ਨੱਕ ਮੁੜ ਗਿਆ, ਵੀ ਨਾਲ ਪ੍ਰਸਾਦ ਬਣਾ ਲਿਆ ਕਰੇ। ਕਹਿੰਦੀਆਂ ਹਾਂ। ਉਹ ਇੱਕ ਨੇ ਕਿਹਾ, ਕਹਿੰਦੀ ਬੇਬੇ ਰਾਤ ਸੁਪਨੇ 'ਚ ਨਾ ਬਾਬਾ ਦਿਖਾਈ ਦੇ ਕੇ ਗਿਆ ਮੈਨੂੰ। ਕਿ ਕੀ ਕਹਿੰਦਾ ਸੀ ਪੁੱਤ? ਕਹਿੰਦਾ ਕਿ ਉਹ ਕਹਿੰਦਾ ਵੀ ਨਾਲ ਪ੍ਰਸਾਦ ਬਣਾਇਆ ਕਰੋ, ਤੁਸੀਂ ਇਕੱਲਾ ਮੇਰਾ ਖੀਰ ਦੀ ਸਰਾਧ ਖਵਾਈ ਜਾਂਦੇ ਹੋ ਅਤੇ ਨਾਲ ਪ੍ਰਸਾਦ ਵੀ ਬਣਾਓ। ਕਹਿੰਦੀ ਅੱਛਾ ਕਿ ਹਾਂ। ਕਹਿੰਦੀ ਮੈਨੂੰ ਸੁਪਨੇ 'ਚ ਕਹਿ ਕੇ ਗਿਆ ਆਪਣਾ ਬਾਬਾ। ਬੁੜੀ ਕਹਿੰਦੀ ਪੁੱਤ ਆਪਾਂ ਪ੍ਰ ਪ੍ਰਸਾਦ ਬਣਾ ਲਿਆ ਕਰਾਂਗੇ। ਭਾਈ ਨਾਲ ਉਹਨਾਂ ਨੇ ਪ੍ਰਸਾਦ ਲਾ ਲਿਆ ਬਣਵਾਉਣ ਅਤੇ ਖੀਰ ਪ੍ਰਸਾਦ ਖਾਣ ਲੱਗ ਗਈਆਂ। ਬੁੜੀ ਡਰੀ ਹੋਈ, ਜਿਹੜੀ ਗੱਲ ਕਹਿ ਦਿਆ ਕਰਨ ਮੰਨ ਜਿਆ ਕਰੇ। ਬਹੁਤ ਦਿਨ ਲੰਘ ਗਏ, ਫਿਰ ਉਹਨਾਂ ਨੇ ਰਾਏ ਬਣਾਈ, ਕਹਿੰਦੀ ਐਂ ਕਰ ਹੁਣ, ਕਹਿੰਦੀ ਬੁੜੀ ਤੋਂ ਸੂਟ ਮੰਗ, ਵੀ ਬਾਬਾ ਕਹਿੰਦਾ ਵੀ ਨੂੰਹਾਂ ਨੂੰ ਨਵੇਂ ਸੂਟ ਸਮਾ ਕੇ ਦੇ ਦੇ। ਉਹ ਕਹਿਣ ਲੱਗੀ ਚੰਗਾ। ਉਸਨੇ ਦੋ ਬੁੜੀ ਪੈਣ ਲੱਗੀਆਂ ਅਤੇ ਕਹਿੰਦੀ ਵੀ ਇੱਕ ਕਹਿੰਦੀ ਬੇਬੇ ਕਿ ਹਾਂ, ਅਤੇ ਕਿ ਮੈਨੂੰ ਰਾਤ ਬਾਬਾ ਦਿਖਾਈ ਦੇ ਕੇ ਗਿਆ। ਅੱਛਾ ਕਿ ਹਾਂ। ਕੀ ਕਹਿ ਕੇ ਗਿਆ, ਕੁਛ ਕਿਹਾ ਤਾਂ ਨਹੀਂ ਪੁੱਤ? ਕਹਿੰਦੀ ਬੇਬੇ ਕਿਹਾ ਤਾਂ ਹੈਗਾ ਵੀ ਜੇ ਤੂੰ ਮੰਨੇਗੀ, ਮੈਂ ਤਾਂ ਤੈਨੂੰ ਦੱਸਣ ਵਾਲੀ ਹਾਂ, ਕਰਨਾ ਕਰਾਉਣਾ ਤੈਂ ਆ। ਕਹਿੰਦੀ ਕੀ? ਕਹਿੰਦੀ ਬਾਬਾ ਕਹਿੰਦਾ ਵੀ ਚਾਰੇ ਨੂੰਹਾਂ ਨੂੰ ਸੂਟ ਸਮਾ ਕੇ ਦੇ, ਇਹ ਤਾਂ ਸਾਰਾ ਦਿਨ ਕੱਤਦੀਆਂ ਨੇ, ਵੀ ਮੇਰੀ ਖਾਤਰ ਕੱਪੜੇ ਬਣਾਉਂਦੀਆਂ ਨੇ, ਤੂੰ ਮੈਨੂੰ ਖੱਦਰ ਦਿੰਦੀ ਆ ਜਿਹੜਾ ਬ੍ਰਾਹਮਣਾਂ ਨੂੰ ਦਿੰਦੀ ਆ, ਇਹਨਾਂ ਦਾ ਕੱਤਿਆ ਹੀ ਹੈ। ਭਈ ਬੁੜੀ ਚੁੱਪ ਕਰ ਗਈ। ਚੁੱਪ ਕਰੀ, ਸੋਚੀ ਗਈ, ਸੋਚ ਕੇ ਕਹਿੰਦੀ ਚੱਲ, ਕਹਿੰਦੀ ਕੱਪੜਿਆਂ ਪਿੱਛੇ ਇਹ ਨਾ ਰੁੱਸ ਜੇ ਬਾਬਾ, ਫੇਰ ਔਖਾ ਹੋ ਜੂ। ਕਹਿੰਦੀ ਕੋਈ ਨਾ ਪੁੱਤ, ਮੈਂ ਬਾਜ਼ਾਰੋਂ ਤੁਹਾਨੂੰ ਕੱਪੜੇ ਲਿਆ ਕੇ ਦੇ ਦੂੰ। ਭਾਈ ਪੰਡਤਨੀ ਗਈ ਬਾਜ਼ਾਰ, ਇੱਕ ਨੂੰਹ ਨੂੰ ਕਹਿੰਦੀ ਮੇਰੇ ਨਾਲ ਚੱਲ ਤੂੰ। ਉਹ ਕਹਿੰਦੀ ਬੇਬੇ ਤੂੰ ਇਕੱਲੀ ਹੀ ਲਿਆ। ਕਹਿੰਦੀ ਨਹੀਂ, ਤੁਹਾਡੇ ਪਸੰਦ ਦੇ ਲੈ ਆਊਂ, ਤੂੰ ਸੂਟ ਆਪਦੇ ਰੰਗ ਦੇਖ ਲਈ ਕਿਹੋ ਜਿਹੇ ਲੈਣੇ ਆ। ਬਈ ਬਾਜ਼ਾਰ 'ਚ ਗਈ, ਜਾ ਕੇ ਬਾਜ਼ਾਰ ਦੇ ਵਿੱਚ ਫਿਰ ਉਹਨੇ ਵਧੀਆ ਵਧੀਆ ਸੂਟ ਨੂੰਹ ਨੂੰ ਕਿਹਾ ਕਰੇ ਦੇਖ, ਕਿਹਾ ਕਰੇ ਵਧੀਆ। ਅਤੇ ਕਹਿੰਦੀ ਤੁਹਾਨੂੰ ਚਾਰਾਂ ਨੂੰ ਇੱਕੋ ਜਿਹਾ ਰੰਗ ਲਿਆ ਦਿੰਦੀ ਹਾਂ। ਫਿਰ ਕਹਿਣਗੀਆਂ ਦੂਜੀ ਨੂੰ, ਦੂਜੀ ਵੀ ਮੇਰਾ ਰੰਗ ਨਹੀਂ ਸੋਹਣਾ। ਉਹ ਕਹਿੰਦੀ ਬੇਬੇ ਤੇਰੀ ਮਰਜ਼ੀ ਆ। ਭਾਈ ਵਧੀਆ ਸੂਟ ਸਮਾ ਲਏ ਚਾਰਾਂ ਨੂੰਹਾਂ ਨੇ ਅਤੇ ਉਹ ਕਹਿਣ ਲੱਗਿਆ ਬੜੀ ਲੋਟ ਆ ਗਈ ਆਪਣੇ ਕਾ ਢੱਗ, ਵੀ ਇਹ ਤਾਂ ਨਹੀਂ ਆਪਾਂ ਨੂੰ ਕੀ ਦਿੰਦੀ ਤੀ। ਅਤੇ ਸਮਾ ਕੇ ਪਾ ਲਏ। ਉਸੇ ਨੂੰਹ ਨੇ ਫਿਰ ਤੀਏ ਇੱਕ ਦਿਨ ਬਾਅਦ ਕਿਹਾ, ਕਹਿੰਦੀ ਬੇਬੇ ਰਾਤ ਬਾਬਾ ਮਿਲਿਆ ਤੀ ਸੁਪਨੇ 'ਚ, ਕਹਿੰਦਾ ਉਹ ਕਹਿੰਦੀ ਬਹੁਤ ਖੁਸ਼ ਹੋਇਆ। ਕਹਿੰਦਾ ਭਾਈ ਅੱਛਾ ਕਿ ਬੇਬੇ ਧੀਏ? ਕਹਿੰਦੀ ਹਾਂ ਬੇਬੇ, ਮੈਨੂੰ ਸੁਪਨੇ 'ਚ ਬਾਬਾ ਮਿਲਿਆ, ਕਹਿੰਦਾ ਬਈ ਮੈਂ ਹੁਣ ਤੁਹਾਡੇ 'ਤੇ ਬਹੁਤ ਖੁਸ਼ ਹਾਂ, ਇਹ ਉਹਨੂੰ ਕਹਿ ਦਿਓ ਵੀ ਤੁਹਾਡੇ ਨੌ ਨਿਧਾਂ ਬਾਰਾਂ ਸਿਧਾਂ ਰਹਿਣਗੀਆਂ। ਭਾਈ ਪੰਡਤਨੀ ਖੁਸ਼ ਹੋ ਗਈ ਵੀ ਚੱਲ ਬਾਬਾ ਤਾਂ ਖੁਸ਼ ਹੋ ਗਿਆ। ਬਹੁਤ ਦਿਨ ਲੰਘੇ ਅਤੇ ਜਦੋਂ ਲੰਘੇ ਦਿਨ ਅਤੇ ਪੰਡਤਾਂ ਦੇ ਘਰੇ ਮੈਂਸ ਤੋਕੜ ਜੀ ਦੀ ਮੈਂ ਦੁੱਧੋਂ ਹਟ ਗਈ। ਉਹ ਕਹਿੰਦੀਆਂ ਹੁਣ ਔਖਾ ਹੋ ਜੂ, ਹੁਣ ਇਹਨੇ ਆਪਾਂ ਨੂੰ ਦੁੱਧ ਨਹੀਂ ਦਿਆ ਕਰਨਾ ਪੀਣ ਨੂੰ। ਅਤੇ ਉਦੋਂ ਚਾਹਾਂ ਚੂਹਾਂ ਤਾਂ ਹੁੰਦੀਆਂ ਨਾ। ਫੇਰ ਫਿਰ ਇੱਕ ਨੂੰਹ ਨੇ ਕਹਿੰਦੀ ਮੈਂ ਦੇਖਦੀ ਹਾਂ ਚਲਾ ਕੇ ਕੰਮ। ਉਹ ਕਹਿੰਦੀ ਬੇਬੇ ਕਿ ਹਾਂ, ਅਖੇ ਦੇਖ ਲਾ ਅਸੀਂ ਤਾਂ ਬਾਬਾ ਦੇਖਿਆ ਨਹੀਂ, ਬਾਬਾ ਲੰਮਾ ਜਿਹਾ ਸੀ। ਕਿਉਂ ਪੰਡਤਨੀ ਦਾ ਕੱਦ ਦੇਖਿਆ ਵੀ ਪੰਡਤ ਵੀ ਲੰਮਾ ਹੀ ਹੋਊ। ਕਹਿੰਦੀ ਹਾਂ ਪੁੱਤ, ਲੰਮਾ ਤੀ, ਜਵਾਨ ਤੀ ਪੂਰਾ। ਕਹਿੰਦੀ ਰਾਤ ਬੇਬੇ ਮੈਨੂੰ ਦਿਖਾਈ ਦੇ ਕੇ ਗਿਆ। ਅਖੇ ਕੀ ਕਹਿੰਦਾ ਤੀ? ਅਖੇ ਕਹਿੰਦਾ ਮੁੱਲ ਦਾ ਦੁੱਧ ਨਾ ਲਿਓ, ਮੈਂਸ ਲੈ ਲਓ ਅਤੇ ਮੁੱਲ ਦਾ ਦੁੱਧ ਨਹੀਂ ਲੈਣ ਦੀ ਲੋੜ ਤੁਹਾਨੂੰ। ਕਹਿੰਦੀ ਅੱਛਾ ਕਿ ਹਾਂ। ਕਹਿੰਦੀ ਚੰਗਾ। ਉਦੋਂ ਆਹੀ ਮੈਂਸ ਸੌ ਪੰਜਾਹ ਰੁਪਈਏ ਦੀ ਆ ਜਾਂਦੀ, ਪਰ ਸੌ ਪੰਜਾਹ ਰੁਪਈਏ ਉਦੋਂ ਬਹੁਤ ਮਹਿੰਗੇ ਸੀ। ਵੀ ਡਰੀ ਪੰਡਤਨੀ ਨੇ ਮੈਂਸ ਲੈ ਲਈ। ਮੈਂਸ ਲੈਤੀ ਅਤੇ ਉਹ ਕਹਿਣ ਲੱਗੇ ਬੇਬੇ ਆਪਾਂ ਨਵੀਂ ਮੈਂਸ ਲਈ ਹੈ, ਹੁਣ ਇਹਦੇ ਦੁੱਧ ਦੀ ਖੀਰ ਬਣਾ ਕੇ ਨਾ ਤਾਂ ਬਾਬੇ ਨੂੰ ਖਵਾ ਦਿਆਂਗੇ ਅਤੇ ਅਤੇ ਪੰਡਤ ਛੱਡ ਕੇ ਇਹਦੀ ਰੋਟੀ ਖਵਾ ਦਿਆਂਗੇ। ਕਹਿੰਦੀ ਚੰਗਾ। ਅਤੇ ਮੈਂਸ ਲਿਆਂਦੀ ਲਿਆਂਦੀ ਮੈਂਸ, ਮੁੰਡੇ ਨੂੰ ਕਹਿੰਦੀ ਭਈ ਆਹ ਮੰਡੀ ਤੋਂ ਮੈਂਸ ਲੈ ਕੇ ਆ ਸੱਜਰ। ਕਹਿੰਦਾ ਅੱਛਾ ਬੇਬੇ। ਕਹਿੰਦੀ ਸਰਨਾ ਨਹੀਂ, ਆਪਣਾ ਦੁੱਧ ਦਾ ਪਰਿਵਾਰ ਹੈ, ਮੁੱਲ ਦੇ ਦੁੱਧ ਨਾਲ ਕਿੱਥੋਂ ਲੋਟ ਆਊ। ਕਿ ਚੰਗਾ। ਭਾਈ ਲਿਆ ਕੇ ਮੈਂਸ ਬੰਨ੍ਹਤੀ ਅਤੇ ਬੁੜੀ ਨੇ ਦੁੱਧ ਦੀ ਖੀਰ ਬਣਾਈ ਅਤੇ ਪੰਡਤ ਸੱਦਿਆ। ਪੰਡਤ ਨੂੰ ਖੀਰ ਖਵਾਈ। ਕਹਿੰਦੀ ਵੀ ਸਾਡੇ ਪਿਤਰਾਂ ਨੂੰ ਬਾਬਾ ਖੀਰ ਲੱਗੂਗੀ? ਕਹਿੰਦੀ ਹਾਂ, ਲੱਗੇ ਕਿਵੇਂ ਨਾ ਭਾਈ, ਤੁਹਾਡੇ ਪਿਤਰਾਂ ਦਾ ਨਾਂ ਲੈ ਕੇ ਮੈਂ ਖੀਰ ਖਾਧੀ ਹੈ ਅਤੇ ਤੁਹਾਡੇ ਪਿਤਰ ਬੜੇ ਖੁਸ਼ ਹੋਏ ਵੇ ਆ ਇਹਦੇ ਵੀ ਸਾਡਾ ਇਹਨਾਂ ਨੇ ਵੀ ਸਰਾਧ ਖਵਾਤਾ, ਆਹ ਹੁਣ ਮੱਝ ਲਈ ਦੀ ਵੀ ਇਹ ਇਹਦਾ ਵੀ ਮੈਨੂੰ ਖੀਰ ਖਵਾਈ ਹੈ, ਤੁਹਾਡੇ ਪਿਤਰ ਬਹੁਤ ਬਾਗੋ ਬਾਗ ਨੇ। ਕਹਿੰਦੀ ਅੱਛਾ ਬਾਬਾ ਕਿ ਹਾਂ। ਇਹ ਕਹਿੰਦੀ ਇਹ ਇਹ ਬਾਬਾ ਹੁਣ ਹੀ ਲਈ ਹੈ ਸਜਰ ਤਾਂ ਹੀ ਖਵਾਇਆ ਵੀ ਵੀ ਪਿਤਰ ਖੁਸ਼ ਹੋ ਜਾਣ। ਕਹਾ ਨਾ ਪਿਤਰ ਤੁਹਾਡੇ ਖੁਸ਼ ਨੇ, ਬਾਗੋ ਬਾਗ ਨੇ। ਉਹ ਕਹਿਣ ਲੱਗਿਆ ਚੰਗਾ। ਉਹਨੇ ਭਾਈ ਖੀਰ ਛਕੀ, ਛਕ ਕੇ ਖੀਰ ਪੰਡਤ ਘਰ ਨੂੰ ਤੁਰ ਗਿਆ। ਤੇ ਨੂੰਹਾਂ ਕਹਿਣ ਲੱਗੀਆਂ ਵੀ ਹੁਣ ਇਹ ਜਿਹੜੀ ਚੀਜ਼ ਕਿਹਾ ਕਰਾਂਗੇ ਕਰਿਆ ਕਰੂ, ਡਰਾਈ ਵੀ ਆ, ਨਹੀਂ ਅੱਗੇ ਤਾਂ ਲੋਟ ਨਹੀਂ ਤੀ ਆਉਂਦੀ, ਆਪਣਾ ਵਧੀਆ ਕੰਮ ਚੱਲ ਪਿਆ।
ਬਾਰਾਂ ਮਿਸਲਾਂ ਦਾ ਗ੍ਰੰਥ ਸਾਨੂੰ ਮਿਲਿਆ ਪੁਰਾਣਾ ਇੱਕ ਬਹੁਤ, ਉਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਸਾਰਾ ਖਿਆਲ ਹੈ, ਜੋ ਚੀਜ਼ ਹੈ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਸਾਰਾ, ਉਹਦੇ ਵਿੱਚ ਬਹੁਤ ਤਕੜੀਆਂ ਤਕੜੀਆਂ ਪੁਰਾਣਾ ਸਾਖੀਆਂ ਨੇ। ਪਾਉਣ ਲੱਗਿਆ ਬੰਦੇ ਬਹਾਦਰ ਦੀ। ਜਦੋਂ ਬੰਦਾ ਬਹਾਦਰ ਪੰਜਾਬ ਦੇ ਵਿੱਚ ਬੜੀ ਸਿੱਖੀ ਕਾਇਮ ਕੀਤੀ, ਨਾਲ ਸਿੰਘ ਲੜੇ ਰਲਾਏ ਨਾਲ ਬਹੁਤ ਵੱਡਾ, ਉਦੋਂ ਕਿਉਂ ਮੋਮਨ ਲੋਕ ਬਹੁਤ ਹਿੰਦੂ ਸਿੱਖਾਂ 'ਤੇ ਜ਼ੁਲਮ ਕਰਦੇ ਸੀ ਅਤੇ ਇਹਨੇ ਸਿੱਖ ਰਾਜ ਕਾਇਮ ਕਰ ਲਿਆ ਤੀ। ਪੰਚਾਇਤਾਂ ਆ ਜਿਹੜੀਆਂ ਜ਼ੀਮੀਆਂ, ਆਪਾਂ ਤਾਂ ਮੁਜ਼ਾਹਰੇ ਤੀ ਅੱਗੇ, ਜ਼ੀਮੀਆਂ ਦੇ ਮਾਲਕ ਬੰਦੇ ਬਹਾਦਰ ਨੇ ਬਣਾਏ ਆ। ਪਹਿਲਾਂ ਕੋਈ ਬੰਦਾ ਮਾਲਕ ਨਹੀਂ ਸੀ, ਮੁਜ਼ਾਹਰੇ ਤੀ ਆਪਾਂ, ਬੜੇ ਸਰਮਾਏਦਾਰਾਂ ਦੇ ਕਬਜ਼ੇ 'ਚ ਤੀ। ਇਹ ਖੋਹ ਕੇ ਬੰਦੇ ਬਹਾਦਰ ਨੇ ਉਹਨਾਂ ਤੋਂ ਜਿਹੜਾ ਕੋਈ ਵਾਹੁੰਦਾ ਹੁੰਦਾ ਉਸੇ ਨੂੰ ਮਾਲਕ ਬਣਾਇਆ ਤੀ। ਜਿਹੜੀ ਪੰਚਾਇਤਾਂ ਦੀ ਚੱਲੀ ਮਰਜ਼ਾਦਾ, ਇਹ ਬੰਦੇ ਬਹਾਦਰ ਤੋਂ ਚੱਲੀ ਹੈ। ਬੰਦੇ ਬਹਾਦਰ ਨੇ ਉਦੋਂ ਪੰਚਾਇਤਾਂ ਬਣਾਈਆਂ ਪਿੰਡਾਂ 'ਚ ਵੀ ਤੁਸੀਂ ਆਪਦਾ ਫੈਸਲਾ ਆਪ ਕਰੋ, ਕਿਸੇ ਅਦਾਲਤ 'ਚ ਜਾਣ ਦੀ ਲੋੜ ਨਾ ਪਵੇ ਤੁਹਾਨੂੰ। ਇਹ ਸਾਰੀਆਂ ਉਹਦੇ ਦੇਣ ਹੈ ਬੰਦੇ ਬਹਾਦਰ ਦੀ। ਬੰਦਾ ਬਹਾਦਰ ਦੀ ਪੰਜਾਬ ਦੇ ਵਿੱਚ ਧੁੰਮ ਪੈ ਗਈ ਤੀ, ਬਹੁਤ ਸਿੰਘ ਸਜਾ ਲਏ ਸਜਾ ਲਏ ਤੀ ਅਤੇ ਕੁਛ ਗੁਰੂ ਦੀ ਕਿਰਪਾ ਤੀ ਉਹਦੇ ਉੱਤੇ, ਕੁਛ ਉਹਨੂੰ ਵੀਰਾਂ ਦੀ ਮਦਦ ਤੀ। ਕਰਾਮਾਤੀ ਬੰਦਾ ਤੀ, ਬੜਾ ਬਲਵਾਨ ਤੀ। ਇੱਧਰ ਸ਼ਾਹਜਹਾਨ, ਇੱਧਰ ਭਾਈ ਕਪੂਰ ਸਿੰਘ ਜਲਾਲਾਬਾਦ ਅਤੇ ਸਹਾਰਨਪੁਰ 'ਚ ਸਿੱਖੀ ਦਾ ਪ੍ਰਚਾਰ ਕਰਦਾ ਤੀ। ਉੱਥੇ ਜਿਹੜਾ ਜਲਾਲਾਬਾਦ ਹੈ, ਉੱਥੇ ਦਾ ਇੱਕ ਜਲਾਲ ਖਾਂ ਮੁਸਲਮਾਨ ਨਵਾਬ ਤੀ, ਉਹ ਹਿੰਦੂਆਂ ਨੂੰ ਅਤੇ ਸਿੱਖਾਂ ਨੂੰ ਬਹੁਤ ਤੰਗ ਕਰਦਾ ਤੀ, ਫੜ ਫੜ ਜੇਲ੍ਹਾਂ 'ਚ ਸਿੱਟੀ ਜਾਂਦਾ ਤੀ, ਧੀਆਂ ਭੈਣਾਂ ਦੀ ਬੇਇੱਜ਼ਤੀ ਕਰਦਾ ਤੀ। ਕਪੂਰ ਸਿੰਘ ਨੇ ਆ ਕੇ ਬੰਦੇ ਬਹਾਦਰ ਨੂੰ ਲੋਹਗੜ੍ਹ ਕਿਲ੍ਹੇ 'ਚ ਦੱਸਿਆ, ਕਹਿਣ ਲੱਗਿਆ ਵੀ ਉਹ ਬਹੁਤ ਸਿੱਖਾਂ 'ਤੇ ਅਤੇ ਹਿੰਦੂਆਂ 'ਤੇ ਜ਼ੁਲਮ ਕਰ ਰਿਹਾ ਬੰਦਾ ਬਹਾ ਬਹਾਦਰ ਨੂੰ ਕਹਿੰਦਾ ਜਿਹੜਾ ਜਲਾਲ ਖਾਂ ਹੈ। ਬੰਦਾ ਬਹਾਦਰ ਕਹਿਣ ਲੱਗਾ, ਅੱਛਾ ਕਿ ਹਾਂ, ਧੀਆਂ ਭੈਣਾਂ ਦੀ ਬੇਇੱਜ਼ਤੀ ਕਰਦਾ। ਬੰਦੇ ਬਹਾਦਰ ਨੂੰ ਬਹੁਤ ਗੁੱਸਾ ਚੜ੍ਹਿਆ, ਉਸੇ ਟਾਈਮ ਕੂਚ ਬੁਲਾਉਣ ਦਾ ਆਪਦੀ ਫੌਜ ਨੂੰ ਹੁਕਮ ਦੇ ਤਾ। ਸਾਰੀ ਫੌਜ ਨੇ ਘੋੜਿਆਂ 'ਤੇ ਕਾਠੀਆਂ ਪਾ ਲਈਆਂ ਅਤੇ ਸਾਰੀ ਫੌਜ ਛੱਡ ਕੇ ਜੈਕਾਰਾ ਦਸ਼ਮੇਸ਼ ਪਿਤਾ ਦੇ ਨਾਂ ਦਾ ਬੁਲਾ ਕੇ ਫਤਿਹ, ਘੋੜੇ ਮੂਹਰੇ ਬੰਦਾ ਬਹਾਦਰ ਮਗਰ ਪਿੱਛੇ ਪਿੱਛੇ ਉਹ ਤੁਰ ਪਏ।
ਜਦੋਂ ਸਹਾਰਨਪੁਰ ਲੰਘ ਕੇ ਜਮਨਾ ਪਾਰ ਕਰਕੇ ਜਲਾਲਾਬਾਦ ਪਿੰਡ ਨੂੰ ਘੇਰ ਲਿਆ, ਸ਼ਹਿਰ ਨੂੰ ਘੇਰ ਲਿਆ, ਘੇਰਿਆ ਅਤੇ ਜਿਹੜਾ ਉਹ ਪਠਾਨ ਤੀ ਬੜਾ ਹੰਕਾਰਿਆ ਵਾ ਤੀ, ਉਹਨੇ ਆਪਦੀ ਫੌਜ ਨੂੰ ਕਿਹਾ ਵੀ ਇਹਨਾਂ ਦੇ ਨਾਲ ਲੜਾਈ ਕਰੋ, ਇਹਨਾਂ ਨੂੰ ਮੁੜ ਕੇ ਇੱਧਰ ਮੂੰਹ ਨਾ ਕਰ ਲੈਣ। ਅਤੇ ਪਰ ਉਹਨਾਂ ਉਹਨਾਂ ਦੀ ਫੌਜ ਦੀ ਤਾਕਤ ਨਹੀਂ ਪਈ ਬੰਦੇ ਦੀ ਫੌਜ ਦੇ ਨਾਲ ਟਾਕਰਾ ਲੈਣ ਦੀ। ਦੋ ਘੰਟਿਆਂ ਦੇ ਵਿੱਚ ਦੀ ਬੰਦੇ ਬਹਾਦਰ ਨੇ ਉਹਨਾਂ ਦੀ ਫੌਜ ਨੂੰ ਲੋਥਾਂ ਦੇ ਲੋਥਾਂ ਚਾੜ੍ਹ ਤੀਆਂ, ਖਤਮ ਕਰਤੀ। ਜਲਾਲ ਖਾਂ ਨੂੰ ਜਿਉਂਦੇ ਨੂੰ ਫੜ ਲਿਆ। ਫੜਿਆ, ਕਹਿਣ ਲੱਗਿਆ ਵੀ ਜਿਹੜੇ ਹਿੰਦੂ ਨੇ ਅਤੇ ਸਿੱਖ ਨੇ ਉਹਨਾਂ ਨੂੰ ਪੁੱਛਦਾ ਵੀ ਦੱਸੋ ਇਹਨੂੰ ਮੌਤ ਸਜ਼ਾ ਦੇਣੀ ਆ, ਕਿਵੇਂ ਕਰਨਾ। ਪਰ ਉਹ ਜਲਾਲ ਖਾਂ ਨੇ ਦੇਖਿਆ ਵੀ ਜੇ ਇਹਨੇ ਉਹਨਾਂ ਨੂੰ ਪੁੱਛ ਲਿਆ, ਉਹ ਤਾਂ ਕਹਿਣਗੇ ਅਸੀਂ ਬਹੁਤ ਔਖੇ ਕਰੇ, ਇਹਨੂੰ ਮਾਰੋ। ਉਹ ਪਹਿਲਾਂ ਹੀ ਬੰਦੇ ਬਹਾਦਰ ਦੇ ਪੈਰੀਂ ਪੈ ਗਿਆ। ਕਿਉਂ ਇਤਿਹਾਸ ਹੈ ਵੀ ਵੀ ਜਦੋਂ ਸੂਰਮੇ ਦੇ ਕੋਈ ਪੈਰੀਂ ਪੈ ਜਾਂਦਾ ਨਾ, ਸੂਰਮਾ ਉਹਨੂੰ ਮਾਰਦਾ ਨਹੀਂ ਤੀ। ਬੰਦੇ ਬਹਾਦਰ ਨੇ ਕਿਹਾ, ਕਹਿੰਦਾ ਐਂ ਗੱਲ ਆ ਵੀ ਗਾਹਾਂ ਵਾਸਤੇ ਤੂੰ ਸਾਡੇ ਸਿੱਖਾਂ ਨੂੰ ਅਤੇ ਹਿੰਦੂਆਂ ਨੂੰ ਇਹ ਤੰਗ ਕਰੇਗਾ, ਦੇਖ ਲਾ ਤੈਨੂੰ ਛੱਡਣਾ ਨਹੀਂ ਜਿਉਂਦਾ। ਉਹ ਕਹਿੰਦਾ ਜੀ ਇੱਦੂ ਬਾਅਦ ਮੈਨੂੰ ਸਹੁੰ ਖਵਾ ਲਓ, ਮੈਂ ਕਿਸੇ ਸਿੱਖ ਹਿੰਦੂ ਨੂੰ ਤੰਗ ਨਹੀਂ ਕਰਦਾ, ਜੇ ਬਾਹਲਾ ਕਰਦੇ ਹੋ ਮੈਨੂੰ ਤਾਂ ਅੰਮ੍ਰਿਤ ਛਕਾ ਦਿਓ। ਉਹ ਕਹਿਣ ਲੱਗਾ ਨਹੀਂ, ਅਸੀਂ ਧੱਕੇ ਨਾਲ ਕਿਸੇ ਨੂੰ ਅੰਮ੍ਰਿਤ ਨਹੀਂ ਛਕਾਉਣਾ, ਅੱਜ ਤੈਨੂੰ ਅੰਮ੍ਰਿਤ ਛਕਾ ਤਾ, ਕੱਲ੍ਹ ਨੂੰ ਫੇਰ ਤੂੰ ਮੁਸਲਮਾਨ ਦਾ ਮੁਸਲਮਾਨ ਹੀ ਰਹੇਗਾ, ਅਸੀਂ ਧੱਕੇ ਨਾਲ ਨਹੀਂ ਛਕਾਉਣਾ, ਤੂੰ ਆਪ ਜਿਹੜੇ ਦੀਨ ਮਜ਼ਹਬ 'ਚ ਹੈ ਉਸੇ 'ਤੇ ਰਹਿ, ਆਪਦੀ ਨਮਾਜ਼ ਪੜ੍ਹ, ਆਪਦਾ ਅੱਲਾਹ ਤਾਲਾ ਨੂੰ ਖੁਦਾ ਨੂੰ ਯਾਦ ਕਰ, ਅਸੀਂ ਤੈਨੂੰ ਐਂ ਨਹੀਂ ਕਹਿੰਦੇ ਵੀ ਤੂੰ ਵਾਹਿਗੁਰੂ ਕਹਿ, ਤੇਰੇ ਵਾਲਾ ਕੰਮ ਨਹੀਂ ਸਾਡੇ ਕੋਲ ਹੈਗਾ। ਪਰ ਜੇ ਮੁੜ ਕੇ ਸਾਡੇ ਸਿੱਖਾਂ 'ਤੇ ਹਿੰਦੂਆਂ 'ਤੇ ਕੋਈ ਅੱਤਿਆਚਾਰ ਕਰੀ ਹੈ, ਫੇਰ ਤੇਰੇ ਸਣੇ ਬੱਚੇ ਤੈਨੂੰ ਖਤਮ ਕਰ ਦਿਆਂਗੇ। ਉਹ ਕਹਿਣ ਲੱਗਾ ਤੋਬਾ, ਮੈਂ ਇਹ ਕੰਮ ਮੁੜ ਕੇ ਨਹੀਂ ਕਰਦਾ। ਬੰਦੇ ਬਹਾਦਰ ਨੇ ਜਲਾਲਾਬਾਦ ਨੂੰ ਸੋਧਾ ਲਾ ਕੇ ਜਦੋਂ ਮੁੜਿਆ ਤਾਂ ਸਹਾਰਨਪੁਰ ਫੇਰ ਆ ਕੇ ਜੰਗ ਹੋ ਗਿਆ ਬੰਦੇ ਬਹਾਦਰ ਦਾ। ਉੱਥੇ ਸਿੰਘਾਂ ਨੇ ਤੇ ਬਹੁਤ ਤਕੜੀ ਲੜਾਈ ਕੀਤੀ ਅਤੇ ਸਹਾਰਨਪੁਰ ਨੂੰ ਵੀ ਫਤਿਹ ਕਰਤਾ। ਬੰਦੇ ਬਹਾਦਰ ਨੂੰ ਐਡੀ ਮਾਲਕ ਦੀ ਕਿਰਪਾ ਸੀ ਅਤੇ ਕੁਛ ਨਾਲ ਵੀਰਾਂ ਦੀ ਕਿਰਪਾ ਤੀ, ਕੋਈ ਮੁਕਾਬਲਾ ਬੰਦੇ ਬਹਾਦਰ ਦੇ ਮੂਹਰੇ ਅੜਿਆ ਨਹੀਂ ਸੀ। ਬੰਦਾ ਬਹਾਦਰ ਜਿੱਧਰ ਨੂੰ ਜਾਂਦਾ ਤੀ ਜਿੱਤ ਹੁੰਦੀ ਤੀ। ਸਹਾਰਨਪੁਰ ਨੂੰ ਜਿੱਤ ਕੇ ਬੰਦੇ ਬਹਾਦਰ ਨੇ ਫਿਰ ਮਾਝਾ, ਮਾਲਵਾ, ਦੁਆਬਾ ਇਹਨਾਂ ਨੂੰ ਖਾਲਸੇ ਰਾਜ ਦੇ ਨਾਲ ਰਲਾਇਆ। ਕਿਉਂ ਉਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਲਾਹੌਰ ਦੇ ਵਿੱਚ, ਪਿਸ਼ਾਵਰ ਦੇ ਵਿੱਚ ਚੱਲਦਾ ਸੀ। ਉਸ ਰਾਜ ਦੇ ਨਾਲ ਬੰਦਾ ਬਹਾਦਰ ਸਿੱਖੀ ਰਾਜ ਵੱਡਾ ਬਣਾਉਂਦਾ ਤੁਰਿਆ ਜਾਂਦਾ ਸੀ। ਜਿਹੜੇ ਕੋਈ ਆ ਕੇ ਬੰਦੇ ਬਹਾਦਰ ਨੂੰ ਕਹਿੰਦੇ ਵੀ ਜਿਵੇਂ ਤੁਸੀਂ ਕਹੋਗੇ ਅਸੀਂ ਉਵੇਂ ਜ਼ਿਕਰ ਕਰ ਦਿਆਂਗੇ, ਅਸੀਂ ਤੁਹਾਡੇ ਨਾਲ ਹਾਂ, ਅਤੇ ਕਿਸੇ ਦੇ ਨਜਾਇਜ਼ ਧੱਕਾ ਨਹੀਂ ਸੀ ਕਰਦਾ। ਪਰ ਜਿਹੜਾ ਉਹਦੇ ਮੂਹਰੇ ਅੱਤੜ ਕਰਦਾ ਸੀ, ਉਹਨੂੰ ਸੋਧਾ ਲਾ ਦਿੰਦਾ ਸੀ। ਬੰਦੇ ਬਹਾਦਰ ਦੇ ਕੋਲੇ ਬੜੀ ਹ ਤਾਕਤ ਦਿੱਤੀ ਤੀ ਮਾਲਕ ਦੀ, ਅਤੇ ਨਾਲ ਉਹਦੇ ਜਿਹੜੇ ਵੀਰ ਤੀ ਉਹ ਕੰਮ ਕਰਦੇ ਤੀ। ਉੱਥੋਂ ਬੰਦੇ ਬਹਾਦਰ ਨੇ ਫਤਿਹ ਕਰਕੇ ਜਦੋਂ ਵਾਪਸ ਆਇਆ ਤਾਂ ਆਉਂਦੇ ਨੂੰ ਜਿਹੜੇ ਸਿੰਘ ਫੌਜ ਸੀਗੀ ਸਾਰੀ ਇਕੱਠੀ ਹੋ ਕੇ ਉਹਨਾਂ ਨੇ ਸੋਚਿਆ ਵੀ ਹੁਣ ਦੱਸੋ ਮਹਾਰਾਜ ਖਾਲਸਾ ਜੀ ਕਿਹੜੇ ਪਾਸੇ ਨੂੰ ਜਾਣਾ ਹੈ। ਉਹਨੂੰ ਜਥੇਦਾਰ ਬਣ ਕੇ ਰਿਹਾ ਤੀ, ਉਹਨੇ ਮਹਾਰਾਜ ਨੇ ਕਿਹਾ ਸੀ ਵੀ ਤੂੰ ਜਥੇਦਾਰ ਬਣ ਕੇ ਰਹਿਣਾ, ਗੁਰੂ ਨਹੀਂ ਕਹਾਉਣਾ। ਕਿਤੇ ਕਲਗੀ ਲਾ ਕੇ ਗੁਰੂ ਬਣ ਕੇ ਬਹਿ ਜਾਏ, ਗੁਰੂ ਨਹੀਂ ਕਹਾਉਣਾ, ਤੂੰ ਜਥੇਦਾਰ ਬਣ ਕੇ ਰਹਿਣਾ, ਸਿੰਘਾਂ ਦੇ ਅੰਡਰ 'ਚ ਰਹਿਣਾ, ਸਿੰਘਾਂ ਦੇ ਨਾਲ ਮਤਾ ਸੋਧ ਕੇ ਜਿੱਧਰ ਨੂੰ ਵੀ ਜਾਣਾ ਸਿੰਘਾਂ ਦੇ ਨਾਲ ਉੱਧਰ ਨੂੰ ਜਾਈਂ। ਅਤੇ ਜਿਹੜਾ ਬੰਦਾ ਸੀ ਇਸੇ ਕਰਕੇ ਉਹਨੇ ਫਤਿਹ ਪਾਉਂਦਾ ਤੀ, ਉਹ ਗੁਰੂ ਦੇ ਕਹਿਣੇ 'ਚ ਚੱਲ ਰਿਹਾ ਸੀ, ਗੁਰੂ ਦੀ ਲਾਈਨ ਉਹਨੇ ਤੋੜੀ ਨਹੀਂ ਤੀ। ਫਿਰ ਪਹਾੜੀਆਂ ਨੂੰ ਬੰਦਾ ਕਹਿਣ ਲੱਗਿਆ ਵੀ ਪਹਾੜੀ ਇਲਾਕੇ ਨੂੰ ਜਾਈਏ, ਇੱਧਰ ਭੀਮ ਚੰਦ ਦੇ ਨਾਲ ਗੁਰੂ ਸਾਹਿਬ ਦੀ ਬਣਦੀ ਨਹੀਂ ਸੀ। ਜਿਹੜਾ ਭੀਮ ਚੰਦ ਰਾਜਾ ਤੀ, ਇਹ ਸਾਰੇ ਰਾਜਿਆਂ ਤੋਂ ਵੱਡਾ ਰਾਜਾ ਤੀ, ਮਹਾਰਾਜਾ ਤੀ ਪਹਾੜੀਆਂ ਦਾ। ਇਹ ਇੱਧਰ ਇਹ ਕੁਛ ਉਹਦੇ ਨਾਲ ਅੱਤੜ ਕਰਦਾ ਤੀ ਸਿੰਘਾਂ ਨਾਲ। ਬੰਦੇ ਬਹਾਦਰ ਨੇ ਪਹਾੜੀਆਂ ਨੂੰ ਕਹਿੰਦਾ ਵੀ ਇਹਨਾਂ ਨੂੰ ਸੋਧਾ ਲਾ ਕੇ ਆਈਏ। ਜਦੋਂ ਬੰਦਾ ਬਹਾਦਰ ਇੱਧਰ ਪਹਾੜੀਆਂ ਕੰਨੀ ਚੜ੍ਹਿਆ, ਉਸ ਪਹਾੜ ਪਹਾੜੀਆਂ ਨੂੰ ਜਿੱਤਿਆ ਅਤੇ ਜਦੋਂ ਚੰਬਾ ਦੀ ਰਿਆਸਤ 'ਚ ਆ ਗਿਆ, ਉੱਥੇ ਵੀ ਉਹਨੇ ਜਿੱਤ ਪ੍ਰਾਪਤ ਕੀਤੀ। ਬੰਦੇ ਬਹਾਦਰ ਨੇ ਬਹੁਤ ਤਕੜੇ ਜੰਗ ਕਰ ਕਰਕੇ ਸਿੰਘਾਂ ਦੀ ਚੜ੍ਹਾਈ ਕੀਤੀ। ਫਿਰ ਬੰਦੇ ਬਹਾਦਰ ਨੇ ਆਪਣੇ ਪਟਨਾ ਸਾਹਿਬ ਦਾ ਏਰੀਏ ਕੰਨੀ ਗੇੜਾ ਦਿੱਤਾ। ਉਹ ਇੱਕ ਹਿੰਦੂ ਰਾਜੇ ਨੇ ਦਸ਼ਮੇਸ਼ ਪਿਤਾ ਤੋਂ ਲਿਜਾ ਕੇ ਮੇਦਨੀ ਪ੍ਰਕਾਸ਼ ਰਾਜਾ ਹੋਇਆ ਪਹਾੜੀ, ਉਹਨੂੰ ਇਹ ਭੀਮ ਚੰਦ ਤੰਗ ਕਰਦਾ ਹੁੰਦਾ। ਉਸ ਨੂੰ ਉਸ ਨੇ ਆ ਕੇ ਗੁਰੂ ਸਾਹਿਬ ਕੋਲੇ ਗੱਲ ਕੀਤੀ, ਦਸ਼ਮੇਸ਼ ਪਿਤਾ ਕੋਲੇ, ਕਹਿੰਦਾ ਮਹਾਰਾਜ ਵੀ ਜੇ ਤੁਸੀਂ ਚੱਲੋ, ਮੈਂ ਤੁਹਾਡੇ ਰਹਿਣ ਦੀ ਜਗ੍ਹਾ ਦੇਖ ਕੇ ਆਇਆ, ਮੇਰੇ ਰਾਜ ਦੇ ਵਿੱਚ ਬਹੁਤ ਸੁੰਦਰ ਸੋਹਣੀ ਜਗ੍ਹਾ ਬਣੀ ਵੀ ਹੈ। ਕਹਿੰਦੇ ਮਹਾਰਾਜ, ਕਹਿੰਦੇ ਚੱਲ। ਜਦੋਂ ਗਿਆ ਅਤੇ ਹੱਦ ਦੇ ਉੱਤੇ ਨਾਲ ਜਾਮਣਾ ਲੰਘਦੀ ਹੈ, ਬੜਾ ਫੁੱਲਵਾੜੀ, ਬਿਰਛ ਬਹੁਤ ਸੋਹਣਾ ਦਿਸਤ ਉੱਥੇ। ਕਹਿੰਦਾ ਜੀ ਜੇ ਤੁਸੀਂ ਇੱਥੇ ਕਿਲ੍ਹਾ ਬਣਾ ਲਓ, ਕਿਉਂ ਵੀ ਨਾਲੇ ਤਾਂ ਮੇਰੀ ਬਚਤ ਹੈ, ਮੈਨੂੰ ਇਹ ਤੰਗ ਕਰਦਾ ਭੀਮ ਚੰਦ ਰਾਜਾ। ਅਤੇ ਮਹਾਰਾਜ ਨੇ ਜਦੋਂ ਜਗ੍ਹਾ ਦੇਖੀ, ਕਹਿੰਦੇ ਵੀ ਜਗ੍ਹਾ ਸੋਹਣੀ ਹੈ। ਮਹਾਰਾਜ ਕਹਿਣ ਲੱਗੇ ਕਿਲ੍ਹਾ ਤਾਂ ਬਣਾ ਲੈਂਦੇ ਹਾਂ, ਫਿਰ ਕਿੰਨੇ ਕੁ ਚਿਰ 'ਚ ਬਣਾ ਤਿਆਰ ਕਰ ਦੇਗਾ ਕਿਲ੍ਹਾ? ਕਹਿੰਦਾ ਜੀ ਕਿਲ੍ਹਾ ਤੁਸੀਂ ਕਹੋ ਸਹੀ, ਇੱਟ ਧਰੋ, ਕਿਲ੍ਹਾ ਤਾਂ ਬਹੁਤ ਛੇਤੀ ਤਿਆਰ ਹੋ ਜਾਊਗਾ। ਮਹਾਰਾਜ ਨੇ ਕਿਹਾ, ਕਹਿੰਦੇ ਮੇਦਨੀ ਪ੍ਰਕਾਸ਼ ਉੱਥੇ ਪਈ, ਮਹਾਰਾਜ ਤੋਂ ਇੱਟ ਧਰਾਤੀ। ਇੱਟ ਧਰਾਈ ਜਾ ਕੇ ਉਹਨੇ ਆਪਦੇ ਇਲਾਕੇ ਦੇ ਲੋਕਾਂ ਨੂੰ ਕਹਿ ਤਾ ਵੀ ਵੀ ਘਰੇ ਇੱਕ ਬੰਦਾ ਰਹਿਣਾ, ਬੁੜੀ ਬੰਦਾ ਸਭ ਉੱਥੇ ਆਓ। ਬਹੁਤ ਜ਼ਿਆਦਾ ਮਿਸਤਰੀ ਮੰਗਾ ਲਏ ਅਤੇ ਜਿੰਨੀ ਜਨਤਾ ਤੀ ਉਹਦੇ ਰਾਜ ਦੀ ਸਾਰੀ ਲੱਗ ਗਈ। ਇਤਿਹਾਸ ਕਹਿੰਦਾ ਵੀ ਪੰਦਰਾਂ ਦਿਨਾਂ ਦੇ ਵਿੱਚ ਦੀ ਕਿਲ੍ਹਾ ਉਸਾਰਤਾ। ਅਤੇ ਫਿਰ ਕਹਿਣ ਲੱਗਾ ਮਹਾਰਾਜ ਨੂੰ, ਮਹਾਰਾਜ ਦੱਸੋ ਹੁਣ ਛੱਤ 'ਤੇ ਵਗ ਗਿਆ ਜਦੋਂ ਕਿਲ੍ਹਾ, ਕਹਿੰਦੇ ਚਾਰੇ ਪਾਸੇ ਇਹਦੇ ਗੁੰਮ ਬਣਾ ਦੇ ਅਤੇ ਗੁੰਮ ਦੇ ਵਿੱਚ ਬੈਠ ਕੇ ਕੱਲ੍ਹ ਨੂੰ ਦੁਸ਼ਮਣ ਆਵੇ, ਤੀਰ ਚਲਾਉਣਾ ਸੌਖਾ ਹੈ। ਚਾਰੇ ਪਾਸੇ ਗੁੰਮ ਬਣਾ ਤੇ ਬਣਾਏ ਗੁੰਮ। ਮਹਾਰਾਜ ਨੂੰ ਕਹਿਣ ਲੱਗੇ ਜੀ ਇਹਦਾ ਨਾਂ ਹੁਣ ਤੁਸੀਂ ਧਰ ਦਿਓ। ਉਹਦਾ ਪਾਉਂਟਾ ਸਾਹਿਬ ਨਾਂ ਆ ਉਸ ਗੁਰਦੁਆਰੇ ਦਾ, ਆਪਣੇ ਕਿਲ੍ਹੇ ਦਾ। ਉਹ ਮਹਾਰਾਜ ਮੇਦਨੀ ਪ੍ਰਕਾਸ਼ ਨੇ ਜਗ੍ਹਾ ਦੇ ਕੇ ਬਣਾਇਆ ਦਸ਼ਮੇਸ਼ ਪਿਤਾ ਨੂੰ। ਮਹਾਰਾਜ ਕਹਿੰਦੇ ਮੇਦਨੀ ਪ੍ਰਕਾਸ਼, ਹੁਣ ਤੈਨੂੰ ਕਿਸੇ ਭੀਮ ਸੈਨ ਤੋਂ ਡਰਨ ਦੀ ਲੋੜ ਨਹੀਂ, ਹੁਣ ਅਸੀਂ ਇੱਥੇ ਆ ਗਏ, ਸਾਡੇ ਸਿੰਘ ਆ ਗਏ। ਜੇ ਤੈਨੂੰ ਭੀਮ ਚੰਦ ਕਿਤੇ ਘੂਰੇ, ਸਾਡੇ ਸਿੰਘਾਂ ਨੂੰ ਦੱਸ ਦੀਂ, ਤੈਨੂੰ ਆਪ ਲੜਨ ਦੀ ਲੋੜ ਹੀ ਨਹੀਂ। ਅਤੇ ਐਨੇ ਭੀਮ ਚੰਦ ਨੇ ਵੀ ਦੇਖ ਲਿਆ ਵੀ ਇਹਨੇ ਤਾਂ ਲਿਆ ਕੇ ਹੱਦ ਦੇ ਉੱਤੇ ਉਹ ਘੋੜਿਆਂ ਵਾਲੇ ਨੂੰ ਬਹਾਤਾ ਵੀ ਇਹ ਤਾਂ ਬੰਦੇ ਬਹੁਤ ਖਰਾਬ ਨੇ, ਲੜਾਕੇ ਨੇ। ਉੱਧਰ ਦਾ ਏਰੀਆ ਹੀ ਛੱਡ ਗਿਆ ਭੀਮ ਚੰਦ ਰਾਜਾ। ਪਹਿਲਾਂ ਉਹ ਮੇਦਨੀ ਪ੍ਰਕਾਸ਼ ਨੂੰ ਬਹੁਤ ਤੰਗ ਕਰਦਾ ਸੀ। ਵੀ ਇਸ ਤਰ੍ਹਾਂ ਦੇ ਜਿਹੜੇ ਬਾਈ ਧਾਰ ਦੇ ਰਾਜੇ ਤੀ, ਕੋਈ ਸਾਰੇ ਦੁਸ਼ਮਣੀ ਨਹੀਂ ਤੀ ਕਰਦੇ, ਜ਼ਿਆਦਾ ਦੁਸ਼ਮਣੀ ਭੀਮ ਚੰਦ ਨੂੰ ਤੀ। ਇਹਨੂੰ ਹੰਕਾਰ ਤੀ ਵੀ ਮੈਂ ਵੱਡਾ ਰਾਜਾ, ਚੱਲਦੀ ਤੀ ਰਾਜਿਆਂ ਦੇ ਉੱਤੇ ਵੀ ਵੀ ਇਹ ਕਿੱਥੋਂ ਆ ਗਿਆ ਜਿਹੜਾ ਮੇਰੇ ਆਖੇ ਨਹੀਂ ਲੱਗਦਾ, ਮੇਰੇ ਕਹਿਣੇ 'ਚ ਹੀ ਨਹੀਂ ਚੱਲਦਾ। ਅਤੇ ਪਰ ਮਹਾਰਾਜ ਤਾਂ ਅਕਾਲ ਪੁਰਖ ਦੇ ਹੁਕਮ ਨਾਲ ਚੱਲਦੇ ਸੀ, ਇਹਨਾਂ ਨੂੰ ਕਿਸੇ ਬੰਦੇ ਦਾ ਕੋਈ ਭੈ ਨਹੀਂ ਸੀ, ਕਿਸੇ ਦਾ ਡਰ ਨਹੀਂ ਸੀ। ਅਤੇ ਸਾਰੇ ਜਿੱਧਰ ਨੂੰ ਜਾਂਦੇ ਸੀ ਪਹਿਲਾਂ ਅਰਦਾਸ ਕਰਕੇ ਅਕਾਲ ਪੁਰਖ ਨੂੰ ਯਾਦ ਕਰਕੇ ਕਰਦੇ ਸੀ। ਹੁਣ ਵੀ ਮਹਾਰਾਜ ਨੇ ਕਿਹਾ ਵੀ ਜੋ ਮੇਰਾ ਸਿੱਖ ਹੈ ਅਤੇ ਉਹ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਚੱਲੂਗਾ, ਉਹਦੀ ਜਿੱਤ ਰਹੂਗੀ। ਪਰ ਮਨਮੱਤ 'ਚ ਨਾ ਚੱਲੇ, ਗੁਰਮੱਤ 'ਚ ਚੱਲੇ। ਸਿੱਖ ਨੂੰ ਕਿਸੇ 'ਤੇ ਵਾਧਾ ਕਰਨ ਦਾ ਹੁਕਮ ਨਹੀਂ, ਜਦ ਵੀ ਵਾਧਾ ਕਰਦਾ ਕੋਈ ਫੇਰ ਕਰਨਾ। ਪਰ ਹੁਣ ਤਾਂ ਇਹਦੇ ਵਿੱਚ ਫਰਕ ਪੈ ਗਿਆ, ਜਿਹੜੇ ਸਿੱਖ ਨੇ ਉਹ ਵੀ ਆਪਦੀ ਲਾਈਨ ਤੋਂ ਥੋੜ੍ਹਾ ਜਿਹਾ ਪਿੱਛੇ ਹਟਦੇ ਤੁਰੇ ਜਾਂਦੇ ਨੇ। ਪਰ ਜਿਹੜਾ ਗੁਰੂ ਦਾ ਸਿੱਖ ਹੈ, ਜਿਹੜੀ ਅਰਦਾਸ ਹੋ ਜੇ, ਅਰਦਾਸ ਇੱਕ ਬਹੁਤ ਵੱਡੀ ਚੀਜ਼ ਹੈ। ਅਰਦਾਸਾਂ ਤਾਂ ਹੁਣ ਰੋਜ਼ ਹੀ ਹੋਈ ਜਾਂਦੀਆਂ ਨੇ, ਨਾ ਤਾਂ ਕਰਨ ਵਾਲਾ ਉੱਥੇ ਹੁੰਦਾ, ਨਾ ਸੁਣਨ ਵਾਲੇ ਹੁੰਦੇ ਨੇ। ਜਿਹੜੀ ਅਰਦਾਸ ਹੈ ਇੱਕ ਬਹੁਤ ਵੱਡੀ ਚੀਜ਼ ਹੈ। ਭਾਈ ਨਿਹਾਲ ਸਿੰਘ ਨੇ ਕਰੀ ਤੀ ਜਦੋਂ ਮਹਾਰਾਜਾ ਰਣਜੀਤ ਸਿੰਘ ਜਮਾ ਮਰਨ ਦੇ ਟਾਈਮ 'ਤੇ ਪਿਆ ਸੀ। ਉਹ ਗਿਆ, ਉਹਨੇ ਦੇਖਿਆ ਤੇ ਵੀ ਜੇ ਰਾਜਾ ਗੁਜ਼ਰ ਗਿਆ, ਪਰਜਾ ਦਾ ਕੀ ਬਣੂ? ਕਿਉਂ ਮਹਾਰਾਜਾ ਰਣਜੀਤ ਸਿੰਘ ਬਹੁਤ ਸੱਚਾ ਸੁੱਚਾ ਰਾਜਾ ਸੀ। ਉਹਨੇ ਤਿੰਨ ਪਰਕੰਮਿਆਂ ਕਰਕੇ ਪਲੰਘ ਦੀਆਂ ਉਹਦੇ ਦੀਆਂ ਫਿਰ ਅਰਦਾਸ ਕੀਤੀ ਮਾਲਕ ਕੋਲੇ। ਕਹਿੰਦਾ, ਹੇ ਮਹਾਰਾਜ ਸੱਚੇ ਪਾਤਸ਼ਾਹ, ਮੈਂ ਅੰਦਰਲੇ ਦਿਲੋਂ ਅਰਦਾਸ ਕਰਦਾ, ਰਾਜੇ ਦਾ ਰੋਗ ਮੈਨੂੰ ਲੱਗ ਜੇ ਪਰ ਰਾਜਾ ਠੀਕ ਹੋ ਜੇ। ਮੇਰੇ ਵਰਗੇ ਤਾਂ ਲੱਖਾਂ ਹੀ ਫਿਰਦੇ ਆ, ਪਰ ਸਾਨੂੰ ਇਹੋ ਜਿਹਾ ਰਾਜਾ ਮਿਲਣਾ ਨਹੀਂ, ਨਿਆਂਕਾਰੀ ਸੱਚਾ ਰਾਜਾ। ਅਰਦਾਸ ਕਰਨ ਦੀ ਦੇਰ ਤੀ, ਨਿਹਾਲ ਸਿੰਘ ਨੂੰ ਬੁਖਾਰ ਚੜ੍ਹਨ ਲੱਗ ਗਿਆ ਅਤੇ ਮਹਾਰਾਜਾ ਰਣਜੀਤ ਸਿੰਘ ਰੋ ਠੀਕ ਹੋਣ ਲੱਗ ਗਿਆ। ਜਦੋਂ ਮਹਾਰਾਜਾ ਰਣਜੀਤ ਸਿੰਘ ਜਮਾਂ ਠੀਕ ਹੋ ਗਿਆ, ਨਿਹਾਲ ਸਿੰਘ ਦੀ ਮੌਤ ਹੋ ਗਈ। ਇਹੀ ਜਿਹੀ ਅਰਦਾਸ ਹੈ। ਪਰ ਹੁਣ ਅਰਦਾਸਾਂ ਤਾਂ ਹੁੰਦੀਆਂ ਬਹੁਤ ਨੇ, ਦਿਨ ਰਾਤ ਹੀ ਹੁੰਦੀਆਂ, ਆਪਾਂ ਕਿਸੇ ਦੀ ਨਿੰਦਿਆ ਨਹੀਂ ਕਰਦੇ, ਪਰ ਅੰਦਰਲੇ ਹਿਰਦੇ ਨਾਲ ਅਰਦਾਸ ਕੀਤੀ ਮਨਜ਼ੂਰ ਹੁਣ ਵੀ ਹੁੰਦੀ ਹੈ। ਅਤੇ ਉਹ ਧਿਆਨ ਧਰ ਕੇ ਮਾਲਕ ਨਾ, ਹੁਣ ਨਾ ਤਾਂ ਅਰਦਾਸ ਕਰਨ ਵਾਲਾ ਉੱਥੇ ਹੁੰਦਾ, ਨਾ ਸੁਣਨ ਵਾਲੇ ਉੱਥੇ ਹੁੰਦੇ ਨੇ। ਉਹਨਾਂ ਨੂੰ ਐਂ ਹੁੰਦਾ ਵੀ ਸਹੀ ਦੇ ਨੇ ਕੰਮ ਨਿਬੜੇ, ਆਪਾਂ ਜਾਈਏ। ਅਤੇ ਇਸ ਤਰ੍ਹਾਂ ਤੇ ਹੈ ਵੀ ਅਰਦਾਸ ਤਾਂ ਇੱਕ ਬਹੁਤ ਵੱਡੀ ਆ। ਬਾਣੀ 'ਚ ਵੀ ਕਹੀ ਜਾਂਦੀ ਹੈ, ਬਿਰਥੀ ਕਦੇ ਨਾ ਹੋਸੀ ਜਾਂ ਕੀ ਪ੍ਰਭ ਅੱਗੇ ਅਰਦਾਸ। ਪਰ ਉਹਦੇ ਅੱਗੇ ਅਰਦਾਸ ਕਰਨੀ, ਸੱਚੇ ਹਿਰਦੇ ਨਾਲ ਕਰਨੀ ਅਰਦਾਸ ਹੁਣ ਵੀ ਮਨਜ਼ੂਰ ਹੁੰਦੀ ਹੈ, ਐਸੀ ਗੱਲ ਨਹੀਂ। ਪਰ ਅਰਦਾਸ ਕਰਨ ਵਾਲਾ ਸੱਚੇ ਹਿਰਦੇ ਨਾਲ ਅੰਦਰੋਂ ਅਤੇ ਸੁਣਨ ਵਾਲਾ ਵੀ ਅੰਦਰੋਂ ਸੁਣਦਾ ਹੋਵੇ, ਫਿਰ ਇਹ ਅਰਦਾਸ ਆਲੀ ਨਹੀਂ ਜਾਂਦੀ। ਨਾ ਤਾਂ ਸੁਣਨ ਵਾਲੇ ਉੱਥੇ ਹੁੰਦੇ ਨੇ, ਉਹ ਆ ਕੋਈ ਘਰੇ ਹੁੰਦਾ, ਕੋਈ ਖੇਤ ਹੁੰਦਾ, ਕਿਸੇ ਨੇ ਜ- ਕਹਿਣ ਦਾ ਜਾਣਾ ਛੇਤੀ ਅਰਦਾਸ ਮੁੱਕੇ, ਅਰਦਾਸ ਲੰਮੀ ਲੈ ਗਿਆ ਸਿੱਖ ਜੀ, ਐਂ ਕਰ ਗਿਆ ਵੀ। ਇਸ ਕਰਕੇ ਤਾਂ ਹੀ ਲੋਕ ਇਹ ਚੀਜ਼ ਪੂਰੀ ਨਹੀਂ ਹੁੰਦੀ। ਅਰਦਾਸ ਤਾਂ ਬਿਰਥੀ ਜਾਂਦੀ ਨਹੀਂ। ਜਿਹੜੀ ਬਾਣੀ ਦੇ ਵਿੱਚ ਕਿਹਾ ਗਿਆ ਵੀ ਇਹ ਅੰਦਰਲੇ ਹਿਰਦੇ ਅਰਦਾਸ ਹੋਈ ਕਦੇ ਆਲੀ ਨਹੀਂ ਜਾਂਦੀ। ਦੇਖੋ ਜੀ ਕਿਵੇਂ ਆ।